ਠੀਕ ਆ।
ਹਾਂ।
ਮੈਂ ਦੀ ਨਾ ਤੈਨੂੰ
ਹਾਂ ਵੇ ਹਾਂ।
ਮਾਰ ਕੇ ਕੋਲ ਨੂੰ।
ਟਰੈਕਟਰ ਤੇ ਸੱਪ ਆਏ ਚੜਦੇ ਨੇ, ਆਏ ਖਿੱਚੇ ਖਿੱਚੇ ਲਾਉਣੇ ਪੈਂਦੇ ਨੇ, ਖਿੱਚ ਕੇ ਲਾਉਣੇ ਪੈਂਦੇ।
ਐ ਚੜਦੇ ਨੇ ਫਿਰ ਐ ਖੱਚੇ ਲਾਉਣੇ ਪੈਂਦੇ ਨੇ, ਖਿੱਚ ਕੇ ਚਲਾਉਣੇ ਪੈਂਦੇ ਸਭ ਫਿਰ ਟਰੈਕਟਰ ਚੋਂ ਬਚ ਕੇ ਉਹ ਟਰੈਕਟਰ ਤੇ ਛਾਪਾ ਐ ਚੜਦੇ ਨੇ। ਖਿੱਚੀ ਕਿ ਚੱਲ ਕਰ ਦੀ ਦਿਖਦੀ ਹੈ ਦਿਖਦੀ ਜਾਈ।
ਆ ਦੇ
ਚੱਲ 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 ਆਇਆ ਤੂੰ ਉੱਤੇ ਇੱਥੇ ਆ ਕੇ ਤੂੰ ਕੋਲ ਹੀ ਇੱਥੇ।
ਆਏ ਲਾਉਣੇ ਪੈਂਦੇ ਟਰੈਕਟਰ। ਉਹ ਮੈਂ ਉਹ ਮੂੰਹ ਬਣਾਉਣਾ, ਉਹ ਦੇਖ।
ਨਹੀਂ, ਮੂੰਹ ਮੂੰਹ ਜੀ ਜੀ ਕਰ ਹੈਗੀ ਆਉਂਦੀ ਆਉਂਦੀ ਖਿੱਚੀ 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 ਪਰੇ ਖਿੱਚੀ ਖਿੱਚੀ ਨਾ ਮੇਰੀ ਫੋਟੋ ਵੀ ਲੈ ਮਾਰ ਕੇ।
ਹੂੰ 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 ਖੜਦਾ ਖੜਦਾ ਖੜਦਾ। ਟਰੈਕਟਰ ਤੇ ਸੱਪ ਦੇਖੋ ਜੀ ਚੜਿਆ, ਸੱਪ ਸੱਪ।
ਬਚ ਕੇ ਰਹੋ, ਉਹਦਾ ਤੇ ਐ ਚੜਦੇ ਨੇ। ਇਹ ਛੱਡਦੇ ਤਾਂ ਨਿਕਲ ਆਣੇ ਫਿਰ, ਨਿਕਲ ਆਂ ਤਾਂ ਤੂੰ ਵੀ ਦਿਖਾ ਤੂੰ ਸਮਾਰ ਕਮਾਉਣਾ ਬਣਾਉਣਾ।
ਦੇਖੋ ਜੀ ਟਰੈਕਟਰ ਤੇ ਸੱਪ ਚੜਿਆ, ਦੇਖੋ ਜੀ ਦੇਖੋ। ਖਿੱਚ ਨਹੀਂ ਹੁੰਦਾ ਕੁੜੀ ਆ ਵਾਲੇ ਇੰਨੀ ਤੇ ਤੇਜ਼ ਪਾਈ ਬੈਠਾ ਫੇਰ ਪਈ।
ਫੇਰ ਤਾਂ ਟੱਟੀ ਹੋਇਆ ਕਰਾਂਗੇ ਜਾਨ ਸਰੀਰ ਦੀ ਆ।
ਟੁੱਟ ਗਿਆ ਸਾਲਾ ਵਿੱਚੋਂ ਵਿਚਾਲੇ ਟੁੱਟ ਗਿਆ,
ਨਹੀਂ ਟੁੱਟਿਆ, ਉਰੇ ਰੱਖ ਦੇ ਫੋਟੋ ਰੱਖ।
ਦੇਖੋ ਜੀ,
ਟੁੱਟ ਗਿਆ ਸਾਲਾ।
ਇੱਕ ਇੱਕ
ਤੇ ਇਧਰੋਂ ਮੂੰਹ ਕੱਢੂ ਤੇਰੇ ਵੱਲੋਂ, ਮੂੰਹ ਕੱਢੂ ਉੱਥੋਂ,
ਦੇਖੋ ਜੀ,
ਮੂੰਹ ਕੱਢ ਕੇ ਨਦੀ ਵੜੂ ਤੇਰੇ।
ਇੱਥੋਂ ਪਰੇ ਜਾ, ਮੂੰਹ ਕੱਢੂ ਤੇ ਇੱਥੋਂ।
ਛੱਡ ਦੇ ਤਾਂ, ਛੱਡ ਦੇ ਤਾਂ ਜਾਣ ਦੇ। ਇੱਥੋਂ ਕੁੱਟਦੇ ਇਧਰੋਂ ਫੜ ਖੜ, ਤੂੰ ਉਧਰ ਮੂੰਹ ਫੜਦਾ। ਇੱਧਰ ਇੱਧਰ ਲਿਆ ਮੂਹਰੇ ਮੂੰਹ ਫੜੀ ਇਹਦਾ ਤੂੰ ਬਾਹਰ ਬੈਠਾ ਮੂਹਰੇ। ਛੋਟੀ ਪਤਲੀ ਆ ਆ ਰੋਟੀ ਤੂੰ ਫੜ, ਆ ਫੜ ਛੋਟੀ ਹੋ ਜਾ ਮੂੰਹ ਆ ਛੋਟੀ ਫੜਾ
ਜੋ ਤੂੰ ਮੂਵੀ ਬਣਾ ਓਏ, ਬਸ ਐ ਫੜੀ ਰੱਖ ਬਣਾ।
ਤੂੰ ਫੜ ਕੇ ਕੋ ਕੋ ਤੂੰ ਕੋਈ ਆਪਰ ਤੂੰ ਫੜ ਕੇ ਤੂੰ ਫੜ। ਮੈਂ ਮੈਂ ਮਾਰਦਾ ਇੱਥੇ ਤੂੰ ਹੀ ਵੜਦੀ ਨਹੀਂ ਲੱਗਦੀ ਨਹੀਂ ਕਿਆ ਕਰਦੀ ਉੱਥੇ।
ਦੇਖੋ ਜੀ ਸੱਪ, ਦੇਖੋ ਜੀ, ਖਿੱਚਿਆ ਖਿੱਚ ਨਹੀਂ ਹੁੰਦਾ।
ਆ ਗਿਆ ਬਸ, ਆ ਗਿਆ ਆ ਗਿਆ।
ਦੇਖੋ ਜੀ, ਦੇਖੋ ਜੀ,
ਦੇਖੋ ਜੀ ਕਿਵੇਂ ਤੁਰਦਾ। ਇੱਕ ਮਾਰ ਕੇ ਬਣਾ ਬਸ ਮਾਰ ਨਹੀਂ ਉਧਰ ਕੋਲ ਕੈਸ਼ ਮਾਰ ਕੇ ਬਣਾਵੇ ਮਾਰ ਮਾਰ ਕੇ।
ਹਾਂ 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 ਦੇਖੋ ਜੀ ਕਿੱਡਾ ਸੱਪ, ਦੇਖੋ ਜੀ ਟਰੈਕਟਰ ਤੋਂ ਕੱਢਿਆ ਸੱਪ। ਪੂੰਛ ਫੜੀ ਹੋਈ ਆ ਸੱਪ ਦੀ, ਪੂੰਛ ਫੜੀ ਹੋਈ ਆ।
ਹਲਾ ਤੋਂ ਦੀ ਚੜਿਆ ਜੀ
ਟਰੈਕਟਰ ਦੇ ਉੱਤੇ ਚੜਿਆ ਸੱਪ।
ਟਰੈਕਟਰ ਦੇ ਉੱਤੇ ਚੜਿਆ ਸੱਪ ਹਲਾ ਤੋਂ ਦੀ।
ਦੇਖੋ ਜੀ ਕਿੱਡਾ ਸੱਪ ਆ, ਦੇਖੋ ਦੇਖੋ।
ਮਾੜੇ ਪਰ ਨੂੰ ਕਰਨ ਪਿਆ।
ਦੇਖੋ ਜੀ।
ਹੋਰ ਰਹਿਣ ਦੇ, ਹੋਰ ਨਾ
ਕੈਮਰਾ ਪਰੀ ਆ।
ਤੂੰ ਹੁਣ ਹੋਰ ਨਾ ਬਣਾ।